ਲੁਧਿਆਣਾ ਦੇ ਵਿਧਾਨ ਸਭਾ halka sahnewal ਤੋਂ ਵਿਧਾਇਕ ਹਰਦੀਪ ਸਿੰਘ ਮੁੰਡਿਆਂ ਨੇ ਆਪਣੀ ਇੱਕ ਮਹੀਨੇ ਦੀ ਤਨਖਾਹ ਕਿਸਾਨਾਂ ਨੂੰ ਰਾਹਤ ਦੇਣ ਲਈ ਮੁੱਖ ਮੰਤਰੀ ਰਾਹਤ ਫੰਡ 'ਚ ਦੇਣ ਦਾ ਐਲਾਨ ਕੀਤਾ ਹੈ। ਪੰਜਾਬ ਦੇ ਵਿੱਚ ਲਗਾਤਾਰ ਬੇਮੌਸਮੀ ਮੀਂਹ ਕਰਕੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ ਸੀ, ਜਿਸ ਕਰਕੇ ਅੱਜ sahnewal ਤੋਂ ਆਮ ਆਦਮੀ ਪਾਰਟੀ ਦੇ MLA ਹਰਦੀਪ ਸਿੰਘ ਮੁੰਡਿਆਂ ਵੱਲੋਂ ਪਿੰਡਾਂ 'ਚ ਨੁਕਸਾਨੀ ਫਸਲ ਦਾ ਜਾਇਜ਼ਾ ਲਿਆ ਗਿਆ ਅਤੇ ਐਲਾਨ ਕੀਤਾ ਗਿਆ ਕਿ ਉਹ ਆਪਣੀ ਇੱਕ ਮਹੀਨੇ ਦੀ ਤਨਖਾਹ ਮੁੱਖ ਮੰਤਰੀ ਰਾਹਤ ਫੰਡ 'ਚ ਪਾਉਣ ਦੀ ਅਪੀਲ ਕਰਦੇ ਨੇ, ਕਿਉਂਕਿ ਕਿਸਾਨਾਂ ਦਾ ਜਿੰਨਾ ਵੱਡਾ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਕਰਨੀ ਤਾਂ ਮੁਸ਼ਕਿਲ ਹੈ। ਇਸ ਕੜੀ 'ਚ ਸਰਕਾਰ ਅਤੇ MLA ਕਿਸਾਨਾਂ ਦੇ ਨਾਲ ਖੜੇ ਹਨ। ਇਸ ਦੌਰਾਨ ਪਿੰਡਾਂ 'ਚ ਪੰਜਾਹ ਤੋਂ ਸੱਤਰ ਫੀਸਦੀ ਫਸਲਾਂ ਦਾ ਨੁਕਸਾਨ ਦਾ ਖਦਸ਼ਾ ਜਤਾਇਆ ਗਿਆ ਹੈ ਅਤੇ ਕਿਸਾਨਾਂ ਨੇ ਦੱਸਿਆ ਹੈ ਕਿ ਹੁਣ ਤੱਕ ਪੰਜਾਹ ਤੋਂ ਸੱਤਰ ਫੀਸਦੀ ਕਣਕ ਦੀ ਫਸਲ ਦਾ ਨੁਕਸਾਨ ਹੋ ਚੁੱਕਾ ਹੈ ਅਤੇ ਜੇਕਰ ਕੱਲ੍ਹ ਜਾਂ ਆਉਂਦੇ ਦਿਨਾਂ 'ਚ ਮੁੜ ਤੋਂ ਮੀਂਹ ਪੈਂਦਾ ਹੈ ਤਾਂ ਨੁਕਸਾਨ ਅੱਸੀ ਤੋਂ ਵਧੇਰੇ ਫੀਸਦੀ ਹੋ ਜਾਵੇਗਾ, ਕਿਉਂਕਿ ਕਿਸਾਨਾਂ ਦੀਆਂ ਫਸਲਾਂ ਤਿਆਰ ਖੜੀਆਂ ਸਨ।
ਮੌਸਮੀ ਬਰਸਾਤ ਪੈ ਰਹੀ ਹੈ, ਕਿਸਾਨਾਂ ਨੂੰ ਬੜਾ ਨੁਕਸਾਨ ਹੋਇਆ, ਫਸਲ ਨੁਕਸਾਨੀ ਗਈ ਹੈ। ਸੋ ਤੁਸੀਂ ਆਪ ਵੀ ਜਾਇਜ਼ਾ ਲਿਆ, ਮੁਆਇਨਾ ਕੀਤਾ ਹੈ, ਕਿੰਨਾ ਕੁ ਨੁਕਸਾਨ ਹੈ ਤੇ ਕਿੱਦਾਂ ਦੀ ਕਿਸਾਨਾਂ ਨੂੰ ਭਰੋਸਾ ਹੈ?
ਇਹ ਆਪਾਂ ਜਿਹੜੀ ਬੇਮੌਸਮੀ ਬਰਸਾਤ ਕਰਕੇ ਜਿਹੜਾ ਆਪਣੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਮੈਂ ਪਹਿਲੇ ਦਿਨ ਵੀ ਆਇਆ ਸੀ, ਅੱਜ ਫਿਰ ਦੁਬਾਰਾ ਦੇਖਣਾ। ਜਿਹੜੇ ਜਿਹੜੇ ਸਾਡੇ ਕਿਸਾਨ ਭਰਾ ਨੇ ਹੁਣ ਚਾਲੀ ਬਿਆਲੀ ਕਿੱਲੇ ਠੇਕੇ 'ਤੇ ਲੈ ਕੇ ਔਰ ਤਕਰੀਬਨ ਮੇਰੇ ਹਿਸਾਬ ਨਾਲ ਸੱਤਰ ਪਰਸੈਂਟ ਨੁਕਸਾਨ, ਅੱਸੀ ਪਰਸੈਂਟ ਦਾ ਨੁਕਸਾਨ ਹੋ ਚੁੱਕਾ। ਸੋ ਮੈਂ ਇਹਨਾਂ ਨੂੰ ਵੀ ਇਹੀ ਕਹਿ ਸਕਦਾ ਵੀ ਪਰਮਾਤਮਾ ਦੀ ਜਿਹੜੀ ਇਹੋ ਜਿਹੀ ਮਾਰ ਹੁੰਦੀ ਹੈ ਤੋਂ ਅਸੀਂ ਕਰ ਤਾਂ ਨਹੀਂ ਕੁਛ ਸਕਦੇ, ਪਰ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਬੇਨਤੀ ਕਰਕੇ ਜਿਹੜਾ ਕਿਸਾਨਾਂ ਨੂੰ ਰਾਹਤ ਫੰਡ ਵਾਸਤੇ ਉਹਨਾਂ ਨੇ ਕਿਹਾ, ਇਹਨਾਂ ਨੂੰ ਜਲਦੀ ਦਵਾਵਾਂਗਾ। ਅਤੇ ਨਾਲ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਮੈਂ ਆਪਣੇ ਮਾਰਚ ਮਹੀਨੇ ਤਨਖਾਹ ਜਿਹੜੀ ਹੈ, ਜਿਹੜੀ ਕਿਸਾਨ ਭਰਾਵਾਂ ਲਈ ਰਾਹਤ ਫੰਡ ਉਹਦੇ ਵਿੱਚ ਮੇਰੀ ਕੱਟੀ ਜਾਵੇ। ਸੋ ਮੈਂ ਇਹਨਾਂ ਦਾ ਥੋੜ੍ਹਾ ਬਹੁਤਾ, ਬਹੁਤਾ ਤਾਂ ਨਹੀਂ ਕਰ ਸਕਦਾ, ਆਪਣਾ ਇੰਨਾ ਕੁ ਇੱਕ ਤਨਖਾਹ ਵਿੱਚ ਦੇ ਕੇ ਥੋੜ੍ਹਾ ਯੋਗਦਾਨ ਪਾ ਕੇ ਤਾਂ ਜੋ ਕਿਸਾਨ ਭਰਾਵਾਂ ਨੂੰ ਆਪਣੇ ਵੱਲੋਂ ਹੌਸਲਾ ਅਫਜ਼ਾਈ ਹੈ, ਥੋੜ੍ਹਾ ਬਹੁਤਾ ਇਹਨਾਂ ਦੀ ਮਦਦ ਹੈ ਅਤੇ ਇਹ ਕਰ ਸਕਦਾ। ਸੋ ਬਹੁਤ ਦੁੱਖ ਵਾਲੀ ਗੱਲ ਹੈ ਜਿਹੜਾ ਇਹ ਹੋਇਆ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹੋ ਜਿਹੀਆਂ ਮਾਰਾਂ ਸਾਡੇ ਕਿਸਾਨਾਂ ਨੂੰ ਨਾ ਮਾਰੀਆਂ ਜਾਣ, ਕਿਉਂਕਿ ਕੇਂਦਰ ਪਹਿਲਾਂ ਹੀ ਕਿਸਾਨਾਂ ਲਈ ਸਾਡੇ ਲਈ ਕੁਛ ਨਹੀਂ ਕਰ ਰਹੀ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹਿਲੇ ਦਿਨ ਤੋਂ ਕਿਸਾਨਾਂ ਦੇ ਨਾਲ ਹੈ, ਹੁਣ ਵੀ ਉਹਨਾਂ ਨੇ ਰਾਹਤ ਫੰਡ ਐਲਾਨ ਕੀਤੇ ਆ। ਸੋ ਮੈਨੂੰ ਮਾਣ ਹੈ ਉਹਨਾਂ 'ਤੇ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਕਿ ਉਹ ਕਿਸਾਨ ਭਰਾਵਾਂ ਲਈ ਖੜ੍ਹੇ ਆ। ਸੋ ਮੈਂ ਇੱਕ ਤੁਹਾਡੇ ਜ਼ਰੀਏ ਕੰਬਾਈਨ ਵਾਲੇ ਭਰਾਵਾਂ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਿਹੜੀ ਕਟਾਈ ਵੇਲੇ ਜ਼ਰੂਰ ਆਰਾਮ ਨਾਲ ਇਹਨਾਂ ਦੀ ਮਦਦ ਕਰਕੇ ਜਿੰਨੀ ਵੀ ਵੱਧ ਤੋਂ ਵੱਧ ਕੰਬਾਈਨ ਵਧੀਆ ਤਰੀਕੇ ਨਾਲ ਕ ਕਟਾਈ ਹੋ ਜਾਏ, ਤਾਂ ਜੋ ਜੋ ਜਿਹੜੇ ਦਾਣੇ ਬਚੇ ਵੀ ਹੈ ਸੋ ਇਹਨਾਂ ਦੇ ਘਰਾਂ 'ਚ ਪਹੁੰਚ ਸਕਣ।
ਮੁੰਡੀਆਂ ਸਾਹਿਬ, ਲੱਗਦਾ ਕਿ ਇਸ ਵਕਤ MLA ਨੂੰ ਤਨਖਾਹ ਨਾਲੋਂ ਜ਼ਿਆਦਾ ਕਿਸਾਨਾਂ ਨੂੰ ਜਿਹੜੀ ਰਾਹਤ ਦੀ ਅ, ਜ਼ਿਆਦਾ ਲੋੜ ਹੈ?
ਮੈਂ ਤਾਂ ਇਹੀ ਤਾਂ ਹੀ ਦੇਖੋ ਪਰਮਾਤਮਾ ਦੀ ਕਿਰਪਾ ਕਰਕੇ ਮੈਂ ਇਹ ਬੇਨਤੀ ਲਾਈ ਹੈ ਕਿ ਮੇਰੀ ਜਿਹੜੀ ਤਨਖਾਹ ਹੈ ਆਪਣੀ, ਮੈਂ ਜ਼ਰੂਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈ ਕਿ ਮੇਰੀ ਤਨਖਾਹ ਕਿਸਾਨਾਂ ਜਿਹੜਾ ਰਾਹਤ ਫੰਡ ਆ ਉਹ 'ਚ ਕੱਟੀ ਜਾਵੇ। ਧੰਨਵਾਦ ਜੀ।
ਅ, ਬਾਈ ਜੀ, ਕੀ ਨਾਮ ਹੈ?
ਇਕਬਾਲ ਸਿੰਘ ਜੀ।
ਅੱਛਾ, ਅ, ਕੀ ਖੇਤੀ ਕਰਦੇ ਹੋ?
ਹਾਂਜੀ ਹਾਂਜੀ।
ਅੱਛਾ, ਜਿਹੜਾ ਬੇਮੌਸਮੀ ਬਰਸਾਤ ਪੈ ਰਹੀ ਹੈ, ਹਜੇ ਮੁੜ ਤੋਂ ਕਿਹਾ ਜਾ ਰਿਹਾ ਵੀ ਇਕੱਤੀ ਮਾਰਚ ਨੂੰ ਫੇਰ ਮੀਂਹ ਪੈਣਾ ਹੈ, ਦੋ ਇੱਕ ਤਰੀਕ ਤੱਕ ਮੀਂਹ ਹੈਗਾ, ਸੋ ਕਿੰਨਾ ਨੁਕਸਾਨ ਹੈ ਕਣਕ?
ਕਣਕ ਦਾ ਨੁਕਸਾਨ ਪੰਜਾਹ ਤੋਂ ਸੱਤਰ ਪਰਸੈਂਟ ਦਾ ਤਕਰੀਬਨ ਹੋ ਹੀ ਚੁੱਕਿਆ ਵਾ, ਕਿਤੇ ਫਿਫਟੀ ਪਰਸੈਂਟ ਆ, ਕਿਤੇ ਸੱਤਰ ਪਰਸੈਂਟ ਆ।
ਹੂੰ
ਪਰ ਜੇ ਇਕੱਤੀ ਤਰੀਕ ਨੂੰ ਪੈ ਗਈ ਤਾਂ ਮੇਰਾ ਖਿਆਲ ਆ ਵੀ ਨਾਈਨਟੀ ਪਰਸੈਂਟ ਤੋਂ ਉੱਤੇ ਹੀ ਜਾਊਗਾ ਨੁਕਸਾਨ। ਬਸ ਖਾਣ ਜੋਗੇ ਦਾਣੇ ਕਿਸੇ ਦੇ ਘਰੇ ਆ ਜਾਣਗੇ, ਠੀਕ ਆ। ਜਿਹਨੇ ਬੀਜੀ ਉਹ ਵੀ ਉਹਦੇ ਵੇਚਣ ਜੋਗੇ ਨਹੀਂ ਹੋਣੇ ਜੇ ਦੁਬਾਰਾ ਪੈ ਗਈ।
ਅੱਛਾ, ਜਿਹੜੀ ਹੁਣ ਇਹ ਕਣਕ ਵਿਛ ਗਈ ਆ ਤੇ ਇਹ ਹੁਣ ਕਟਾਈ 'ਚ ਵੀ ਇਹ 'ਚ ਔਖਾ ਹੋਊਗਾ ਤੇ ਝਾੜ 'ਤੇ ਵੀ ਅਸਰ ਪਊਗਾ ਇਹਦਾ।
ਬਹੁਤ ਜ਼ਿਆਦਾ ਝਾੜ, ਤਾਂ ਹੀ ਤਾਂ ਕਹਿੰਦੇ ਸੱਤਰ ਪਰਸੈਂਟ ਲੋਸ ਹੋ ਗਿਆ ਜੀ।
ਹੂੰ
ਪੱਚੀ ਤੋਂ ਪਰਸੈਂਟ ਤਾਂ ਥੱਲੇ ਹੀ ਰਹਿ ਜਾਣੀ ਆ, ਬਾਕੀ ਦਾਣਾ ਕਾਲਾ ਹੋ ਜਾਣਾ ਵਾ।
ਹੂੰ ਤੇ ਲੱਗਦਾ ਵੀ ਪੁੱਤਾਂ ਵਾਂਗੂ ਪਾਲੀ ਫਸਲ ਲਈ ਜਿਹੜੀ ਹੈ ਹੁਣ ਕਟਾਈ ਦਾ ਸਮਾਂ ਆ ਗਿਆ ਸੀ ਤੇ ਮੀਂਹ ਕਰਕੇ ਜਿਹੜਾ ਖਰਾਬਾ ਹੋਇਆ।
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਹੁਣ ਕਿਵੇਂ ਮਹਿਸੂਸ ਕਰਦੇ ਸਾਨੂੰ ਪਤਾ ਹੁਣ ਤਾਂ ਕਿਵੇਂ ਇੱਥੇ ਖੇਤ ਆਉਣ ਨੂੰ ਦਿਲ ਨਹੀਂ ਕਰਦਾ ਦੇਖ ਕੇ, ਕੀ ਕਰੀਏ ਇਹਨੂੰ।
ਹੂੰ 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 ਵੱਡਾ ਨੁਕਸਾਨ ਹੈ।
ਬਹੁਤ ਜ਼ਿਆਦਾ ਵੱਡਾ ਨੁਕਸਾਨ ਆ ਜੀ।
ਕਿੱਦਾਂ ਦੀ ਉਮੀਦ ਹੈ ਰਾਹਤ ਦੀ ਸਰਕਾਰ ਤੋਂ?
ਦੇਖੋ ਸਰ, ਜਿਹੜੇ ਹਿਸਾਬ ਨਾਲ ਸਰਕਾਰ ਕਹਿ ਰਹੀ ਆ, ਉਹ ਉਮੀਦ ਹੀ ਕਰ ਸਕਦੇ ਜਦ ਤੱਕ ਸਾਨੂੰ ਮਿਲਿਆ ਨਹੀਂ ਗਾ।
ਹੂੰ
ਜਦੋਂ ਲੱਗਦਾ ਵੀ ਕਹਿੰਦੇ ਆ ਵੀ ਅਸੀਂ ਤੁਹਾਡੀ ਮਦਦ ਕਰਾਂਗੇ, ਜਿੰਨੀ ਵੀ ਜੇ ਮਦਦ ਜੇ ਹੋ ਜਾਊਗੀ ਤਾਂ ਚੰਗਾ ਹੀ ਆ।
ਜਿੱਦਾਂ ਹਲਕੇ ਦੇ ਐਮ ਐਲ ਏ ਨੇ ਐਲਾਨ ਕਰ ਦਿੱਤਾ ਵੀ ਮੈਂ ਆਪਣੀ ਇੱਕ ਮਹੀਨੇ ਦੀ ਤਨਖਾਹ ਜਿਹੜੀ ਮੁੱਖ ਮੰਤਰੀ ਰਾਹਤ ਫੰਡ 'ਚ ਪਾਊਗਾ, ਸੋ ਕਿਸ ਤਰ੍ਹਾਂ ਦੀ ਅਪੀਲ ਕਰਦੇ ਹੋ ਜਿਹੜੇ ਬਾਕੀ ਐਮ ਐਲ ਏ ਹੈਗੇ ਨੇ ਜਾਂ ਫਿਰ ਹੋਰ ਇਲਾਕੇ ਹੈਗੇ ਨੇ ਵੀ ਉੱਥੇ ਵੀ ਅ, ਪਹਿਲ ਕਦਮੀ ਕਰਨੀ ਚਾਹੀਦੀ ਹੈ?
ਬਿਲਕੁਲ, ਸਾਰਿਆਂ ਨੂੰ ਇਹ ਤਾਂ ਸਾਰੇ ਪੰਜਾਬ ਦੇ ਵਿੱਚ ਜਿਹੜੇ ਕਰ ਸਕਦੇ ਨੇ, ਜਿੰਨਾ ਵੀ ਕੋਈ ਐਫਰਟ ਕਰ ਸਕਦੇ ਆ ਕਿਸਾਨ ਵਾਸਤੇ ਕਰਨਾ ਚਾਹੀਦਾ, ਜਿਹੜੇ ਕਰ ਸਕਦੇ ਨੇ। ਇਕੱਲੇ ਐਮ ਐਲ ਏ ਸਾਹਿਬ ਨਹੀਂ, ਹਰ ਇੱਕ ਜਿਹੜੀਆਂ ਸੰਸਥਾਵਾਂ ਨੇ, ਜਿਹੜੇ ਜਿਨ੍ਹਾਂ ਕੋਲ ਚੈਰਿਟੀਜ਼ ਹੈਗੀ ਨੇ, ਫੰਡ ਦੇ ਕੇ ਕੁਝ ਨਾ ਕੁਝ ਖੜ੍ਹਾ ਕਰ ਸਕਦੇ ਆ, ਉਹ ਸਾਰੇ ਹੀ ਕਰ ਸਕਦੇ ਆ।
ਹੂੰ ਹੂੰ ਅੱਛਾ, ਮੁੱਖ ਮੰਤਰੀ ਨੇ ਗਿਰਦਾਵਰੀ ਦੇ ਵੀ ਹੁਕਮ ਦਿੱਤੇ ਹੈ, ਸੋ ਹੁਣ ਅ, ਪਟਵਾਰੀ ਪਹੁੰਚ ਰਹੇ ਨੇ, ਗਿਰਦਾਵਰੀਆਂ ਕਰ ਰਹੇ ਨੇ, ਰਾਹਤ ਦੀ ਉਮੀਦ ਹੈਗੀ ਹੈ?
ਹਾਂਜੀ, ਉਮੀਦ ਤਾਂ ਬਹੁਤ ਆ ਜੀ, ਕਿਉਂਕਿ ਪਟਵਾਰੀ ਸਾਹਿਬ ਦਾ ਰਾਬਤਾ ਗਰੇਵਾਲ ਸਾਹਿਬ ਨਾਲ ਹੋਇਆ ਸੀਗਾ, ਉਹ ਕਹਿੰਦੇ ਵੀ ਮੈਂ ਆ ਰਿਹਾ ਅੱਜ ਹੀ ਵੀ ਕਰ ਰਿਹਾ।
ਹੂੰ
ਐਮ ਐਲ ਏ ਸਾਹਿਬ ਸਾਡੇ ਵੈ ਵੈਸੇ ਵੀ ਬਹੁਤ ਮਿਹਨਤੀ ਨੇ।
ਇਹ ਪੂਰੇ ਇਲਾਕੇ ਦੇ ਵਿੱਚ ਇਹੀ ਹਾਲ ਹੈ ਫਸਲ ਦਾ ਜਾਂ ਕਿਤੇ ਕਿਤੇ ਨੁਕਸਾਨ ਹੋਇਆ ਹੈ?
ਨਹੀਂ, ਪੂਰੇ ਇਲਾਕੇ 'ਚ ਹੀ ਹੈ ਇੱਦਾਂ, ਪੂਰੇ ਇਲਾਕੇ 'ਚ ਇੱਦਾਂ ਇਹੀ ਹੈ, ਪੰਜਾਹ ਤੋਂ ਸੱਤਰ ਪਰਸੈਂਟ ਲੋਸ ਹੋ ਹੀ ਗਿਆ।
ਹੂੰ ਪੰਜਾਹ ਤੋਂ ਸੱਤਰ ਪਰਸੈਂਟ। ਠੀਕ।
ਅਮਨਦੀਪ ਸਿੰਘ ਵੀਰ, ਭਾਮੀਆਂ ਕਲਾਂ।
ਕਿਹੜਾ ਪਿੰਡ ਹੈ? ਅੱਛਾ, ਕ- ਕਿੰਨੀ ਅ, ਏਕੜ ਫਸਲ ਜਿਹੜੀ ਆ ਉਹ ਤੁਸੀਂ ਲਾਈ ਸੀ ਕਣਕ ਦੀ ਤੇ ਕਿੰਨੀ ਖਰਾਬ ਹੋਈ ਹੈ, ਕਿੰਨੇ ਪਰਸੈਂਟ ਖਰਾਬ ਹੋਈ ਹੈ?
ਵੀਰੇ ਬਿਆਲੀ ਏਕੜ ਲਾਈ ਸੀ ਆਪਾਂ ਅਤੇ ਤਕਰੀਬਨ ਸਾਰੀ ਦਾ ਹੀ ਤੁਸੀਂ ਦੇਖ ਰਹੇ ਹੋ ਇਹੀ ਹਾਲ ਆ।
ਹੂੰ ਕਿੰਨਾ ਕੁ ਨੁਕਸਾਨ ਲੱਗਦਾ, ਕਿੰਨੇ ਪਰਸੈਂਟ ਨੁਕਸਾਨ ਹੈ?
ਅੱਧ ਅੱਧ ਤੋਂ ਵੀ ਥੱਲੇ ਰਹਿ ਗਿਆ ਜੀ, ਕੁਛ ਨਹੀਂ ਪੱਲੇ ਪੈਣਾ।
ਤੇ ਹੁਣ ਜਿੱਦਾਂ ਐਮ ਐਲ ਏ ਸਾਹਿਬ ਨੇ ਐਲਾਨ ਕੀਤਾ ਕਿ ਆਪਣੀ ਤਨਖਾਹ ਜਿਹੜੀ ਇੱਕ ਮਹੀਨੇ ਦੀ ਦੇ ਰਹੇ ਨੇ, ਸੋ ਕੀ ਲੱਗਦਾ ਵੀ ਇੱਕ ਕਦਮ ਜਿਹੜਾ ਚੰਗਾ ਹੈਗਾ?
ਹਾਂਜੀ ਹਾਂਜੀ, ਬਹੁਤ ਸ਼ਲਾਘਾਯੋਗ ਕਦਮ ਆ ਅਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹੂੰ ਤੇ ਉਹ ਕਿੱਦਾਂ ਦੀ ਰਾਹਤ ਦੀ ਕਿੱਦਾਂ ਦੀ ਉਮੀਦ ਹੈਗੀ ਹੈ ਕਿ ਜਿੱਦਾਂ ਨੁਕਸਾਨ ਹੋਇਆ, ਕਿੰਨਾ ਕੁ ਜਿਹੜਾ ਨੁਕਸਾਨ ਹੋ ਚੁੱਕਾ ਹੈ, ਘਰ ਦਾ ਖਰਚਾ ਕਿੰਨਾ ਕਿੰਨਾ ਕੁ ਔਖਾ ਹੈ?
ਔਖਾ ਤਾਂ ਵੀਰ ਤੁਹਾਨੂੰ ਵੀ ਪਤਾ ਹੀ ਹੈਗਾ, ਜਦੋਂ ਬਚਦਾ ਪਹਿਲਾਂ ਹੀ ਖੇਤੀਆਂ 'ਚ ਕੁਛ ਨਹੀਂ ਗਾ।
ਹੂੰ
ਹੁਣ ਜੇ ਸਾਡੀ ਬਾਂਹ ਫੜਨਗੇ ਤਾਂ ਧੰਨਵਾਦ ਆ ਜੀ ਇਹਨਾਂ ਦਾ, ਬਹੁਤ ਬਹੁਤ ਮਿਹਰਬਾਨੀ ਆ।
ਉਮੀਦ ਹੈਗੀ ਸਰਕਾਰ ਤੋਂ?
ਬਿਲਕੁਲ ਉਮੀਦ ਤਾਂ ਜ਼ਰੂਰ ਆ ਜੀ।
ਹੂੰ ਤੇ ਜਿੱਦਾਂ ਹੁਣ ਇੱਕ ਫਸਲ ਜਿਹੜੀ ਡਿੱਗ ਚੁੱਕੀ ਹੈ, ਇਹ ਹੁਣ ਅ, ਬਿਲਕੁਲ ਹੀ ਮਤਲਬ ਝਾੜ ਇਹ 'ਚੋਂ ਬਿਲਕੁਲ ਹੀ ਕ- ਨਿਕ- ਨਿਕਲੂਗਾ ਨਹੀਂ?
ਬਿਲਕੁਲ ਘੱਟ ਵੀਰ ਜੀ, ਬਸ ਖਰਚੇ ਵੀ ਪੂਰੇ ਨਹੀਂ ਹੋਣੇ ਹੈਗੇ।
ਹੂੰ ਹੂੰ ਠੀਕ।
ਹਾਂਜੀ।